SP ਸਾਹਿਬ ਆਪਣੀ ਬੜੀ ਭਾਰੀ ਫੋਰਸ ਦੇ ਨਾਲ, ਆਪਣੀ ਬੜੀ ਭਾਰੀ ਟੀਮ ਦੇ ਨਾਲ, ਕਈ ਗੱਡੀਆਂ ਉਸ ਦੇ ਵਿੱਚ ਕਾਫਲੇ ਦੇ ਵਿੱਚ ਹਨ ਅਤੇ ਲੂ ਲੂ ਕਰਦੀਆਂ ਗੱਡੀਆਂ ਦੋਸਤੋ ਸਾਇਰਨ ਵਜਾਉਂਦੀਆਂ ਉਸ ਪਿੰਡ ਦੇ ਵਿੱਚ ਪਹੁੰਚ ਜਾਂਦੀਆਂ ਹਨ, ਜਿੱਥੋਂ ਦੀਆਂ ਉਸ ਨੂੰ ਵਾਰ-ਵਾਰ ਖਬਰਾਂ ਮਿਲ ਰਹੀਆਂ ਹਨ। ਇੱਥੇ ਕੋਈ ਚਿੱਟਾ ਵੇਚ ਰਿਹਾ ਹੈ ਅਤੇ ਜਗ੍ਹਾ ਜਗ੍ਹਾ ਚਿੱਟੇ ਦੀਆਂ ਦੁਕਾਨਾਂ ਤਰ੍ਹਾਂ ਦੁਕਾਨਾਂ ਖੁੱਲ ਰਹੀਆਂ ਹਨ, ਲੋਕ ਮਰ ਰਹੇ ਹਨ ਅਤੇ ਦਿਨੋਂ ਦਿਨ ਜਵਾਨਾਂ ਦੀ ਜਿਹੜੀ ਮੌਤ ਦੀ ਗਿਣਤੀ ਹੈ ਵੱਧਦੀ ਤੁਰੀ ਜਾ ਰਹੀ ਹੈ। ਕੋਈ ਐਸਾ ਲੋਕ, ਕੋਈ ਐਸਾ ਘਰ ਨਹੀਂ ਛੱਡਿਆ ਜਿਸ ਦੇ ਵਿੱਚ ਚਿੱਟਾ ਨਾ ਵੜ ਗਿਆ ਹੋਵੇ। ਦੋਸਤੋ, SP ਸਾਹਿਬ ਬੜੇ ਗੁੱਸੇ ਦੇ ਵਿੱਚ ਲੱਗ ਰਹੇ ਹਨ। ਅੱਜ ਸੋਚਦੇ ਹਨ ਵੀ ਕਿਸੇ ਨਾ ਕਿਸੇ ਨੂੰ ਫੜ ਕੇ ਛੱਡਾਂਗੇ, ਲੇਕਿਨ ਅੰਦਰੋਂ ਅੰਦਰੀ ਜੋ ਖੁਲਾਸਾ ਉਹਨਾਂ ਦੇ ਸਾਹਮਣੇ ਹੁੰਦਾ ਹੈ, ਜੋ ਜੋ ਉਸ ਦੇ ਵਿੱਚੋਂ ਨਿਕਲ ਕੇ ਆਉਂਦਾ ਹੈ, ਕੌਣ ਸੀ ਇਸ ਦੇ ਪਿੱਛੇ ਦਾ ਮਾਸਟਰਮਾਈਂਡ ਅਤੇ ਬਾਅਦ ਦੇ ਵਿੱਚ ਕਿਵੇਂ ਫੜ ਕੇ ਲਿਆਂਦੇ ਹਨ, ਕਿਵੇਂ SP ਸਾਹਿਬ ਨੂੰ ਇੱਥੋਂ ਦੀ ਸੂਹ ਮਿਲਦੀ ਹੈ ਕਿ ਆਹ ਬੰਦਾ ਚਿੱਟਾ ਵੇਚ ਰਿਹਾ ਹੈ। ਦੋਸਤੋ, ਡਿਪਾਰਟਮੈਂਟ ਦਾ ਬੰਦਾ ਨਿਕਲਦਾ ਹੈ ਅਤੇ ਪੂਰੀ video ਜੇਕਰ ਤੁਸੀਂ ਵੀ ਦੇਖੋਗੇ ਤਾਂ ਰਹਿ ਜਾਵੋਗੇ ਹੈਰਾਨ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ SP Jujhar Singh ਸਵੇਰੇ ਸਵੇਰੇ ਚਾਹ ਪੀ ਰਿਹਾ ਹੈ ਅਤੇ ਆਪਣੇ ਡਰਾਈਵਰ ਨੂੰ ਫੋਨ ਲਗਾ ਕੇ ਕਹਿੰਦਾ ਹੈ ਕਿ ਡਰਾਈਵਰ ਸਾਹਿਬ, ਅੱਜ ਥੋੜਾ ਆਪਾਂ ਜਲਦੀ ਜਾਣਾ ਹੈ। ਲੇਕਿਨ ਅੱਜ ਫੋਨ ਕੋਈ ਹੋਰ ਚੱਕ ਰਿਹਾ ਹੈ, ਡਰਾਈਵਰ ਉੱਥੇ ਨਹੀਂ ਬੋਲ ਰਿਹਾ। ਅਤੇ ਜਿਵੇਂ ਹੀ ਪੁੱਛਦਾ ਹੈ ਕਿ ਡਰਾਈਵਰ ਸਾਹਿਬ ਕਿੱਧਰ ਹਨ, ਕੀ ਹੋ ਗਿਆ ਉਹਨਾਂ ਨੂੰ, ਅੱਜ ਡਿਊਟੀ ਤੇ ਕਿਉਂ ਨਹੀਂ ਆਏ, ਅੱਜ ਤਾਂ ਬੜਾ ਹੀ ਇੰਪੋਰਟੈਂਟ ਦਿਨ ਸੀ, ਅੱਜ ਮੈਂ ਇੱਕ ਜ਼ਰੂਰੀ ਮੀਟਿੰਗ ਦੇ ਵਿੱਚ ਜਾਣਾ ਹੈ, ਬੜਾ ਜ਼ਰੂਰੀ ਦਿਨ ਸੀ, ਅੱਜ ਡਰਾਈਵਰ ਛੁੱਟੀ ਤੇ ਕਿਉਂ ਚਲਾ ਗਿਆ ਅਤੇ ਪਹਿਲਾਂ ਕਿਉਂ ਨਹੀਂ ਦੱਸ ਕੇ ਗਿਆ। ਦੋਸਤੋ, ਅੱਗੋਂ ਕੋਈ ਅਣਜਾਣ ਬੰਦਾ ਬੋਲਦਾ ਹੈ ਅਤੇ ਆਖਦਾ ਹੈ, ਮਾਫ ਕਰਨਾ SP ਸਾਹਿਬ, ਅੱਜ ਡਰਾਈਵਰ ਤੁਹਾਡਾ ਨਹੀਂ ਆ ਸਕਦਾ, ਦਰਅਸਲ ਉਸਦੇ ਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ, ਜਵਾਨ ਮੁੰਡਾ ਗੁਜ਼ਰ ਚੁੱਕਿਆ ਹੈ ਅਤੇ ਉਹ ਫਤਿਹਪੁਰ ਦੇ ਵਿੱਚ ਹੀ ਉਸ ਦਾ ਅੰਤਮ ਸੰਸਕਾਰ ਕਰਨਗੇ, ਤੁਹਾਨੂੰ ਵੀ ਸ਼ਾਇਦ ਉੱਥੇ ਪਹੁੰਚਣਾ ਚਾਹੀਦਾ ਹੈ। ਦੋਸਤੋ, SP ਸੋਚਦਾ ਹੈ ਚਲੋ ਮੀਟਿੰਗ ਤਾਂ ਆਪਾਂ ਕਰਦੇ ਰਹਾਂਗੇ। ਦੋਸਤੋ, ਮੀਟਿੰਗ ਵਿੱਚ ਫੋਨ ਕਰਦਾ ਹੈ, ਅੱਜ ਮੈਂ ਉੱਥੇ ਨਹੀਂ ਪਹੁੰਚ ਪਾਣਾ। ਉੱਥੇ ਆਪਣੇ ਤੋਂ ਛੋਟੇ ਅਫਸਰਾਂ ਨੂੰ ਭੇਜ ਕੇ ਆਪਣੇ ਵੱਲੋਂ ਜੋ ਜੋ ਹੁੰਦਾ ਹੈ ਕੰਮ ਉੱਥੇ ਉਸ ਨੂੰ ਸਮਝਾ ਦਿੰਦਾ ਹੈ ਅਤੇ ਕਹਿ ਦਿੰਦਾ ਹੈ ਜੋ ਜੋ ਮੰਤਰੀ ਸਾਹਿਬ ਉਸ ਮੀਟਿੰਗ ਦੇ ਵਿੱਚ ਬੋਲਣ ਉਹ ਬਾਅਦ ਦੇ ਵਿੱਚ ਮੈਨੂੰ ਆ ਕੇ ਦੱਸ ਦੇਣਾ। ਦੋਸਤੋ, ਆਪਣੀ ਗੱਡੀ ਚੱਕਦਾ ਹੈ, ਆਪ ਡਰਾਈਵਰੀ ਕਰ ਰਿਹਾ ਹੈ, ਆਪ ਗੱਡੀ ਚਲਾ ਰਿਹਾ ਹੈ, ਪਿੱਛੇ ਪਿੱਛੇ ਇੱਕ ਹੋਰ ਜੀਪ ਪੁਲਿਸ ਵਾਲਿਆਂ ਦੀ ਭਰੀ ਹੋਈ ਹੈ। ਦੋਸਤੋ, SP ਸਾਹਿਬ ਉਸ ਪਿੰਡ ਦੇ ਵਿੱਚ ਫਤਿਹਪੁਰ ਦੇ ਵਿੱਚ ਪਹੁੰਚਦੇ ਹਨ ਅਤੇ ਉੱਥੇ ਦੇਖਦੇ ਹਨ ਵੀ ਇੱਥੇ ਤਾਂ ਜਿਹੜਾ ਮਾਹੌਲ ਹੈ ਬੜਾ ਗਮਗੀਨ ਬਣਿਆ ਹੈ। ਉੱਥੇ ਬੈਠਦੇ ਹਨ ਅਤੇ ਦੁੱਖ ਸਾਂਝਾ ਕਰਦੇ ਹਨ। ਡਰਾਈਵਰ ਬੜਾ ਪੁਰਾਣਾ ਹੈ, ਬੜੇ ਲੰਬੇ ਸਮੇਂ ਦਾ ਉਸਦਾ ਸਾਥੀ ਹੈ। ਦੋਸਤੋ, ਉਸਦਾ ਦੁੱਖ ਵੰਡਾਉਂਦੇ ਹਨ, ਚਲੋ ਜੋ ਵੀ ਹੈ ਰੱਬ ਦਾ ਭਾਣਾ ਹੈ, ਰੱਬ ਦਾ ਭਾਣਾ ਮੰਨਣਾ ਚਾਹੀਦਾ ਹੈ, ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਹੁਣ ਤਾਂ ਬਸ ਆਪਾਂ ਰੱਬ ਨੂੰ ਯਾਦ ਕਰਨ ਦੇ ਸਿਵਾਏ, ਉਸ ਦੀ ਆਤਮਾ ਦੀ ਸ਼ਾਂਤੀ ਮੰਗਣ ਤੋਂ ਸਿਵਾਏ ਹੁਣ ਕੁਝ ਵੀ ਨਹੀਂ ਕਰ ਸਕਦੇ। ਇਸ ਤਰ੍ਹਾਂ ਦੇ ਦਿਲਾਸੇ ਦੇਣੇ ਸ਼ੁਰੂ ਕਰ ਦਿੰਦਾ ਹੈ। ਲੇਕਿਨ SP ਸਾਹਿਬ ਜਾਣਦੇ ਹੈ ਵੀ ਸ਼ਾਇਦ ਇਸ ਦੀ ਮੌਤ ਜਿਹੜੀ ਹੈ ਇਹ ਨਾਰਮਲ ਤਰੀਕੇ ਨਾਲ ਹੀ ਹੋਈ। ਜਦੋਂ ਅੰਦਰਲੀ ਜਾਂਚ ਕਰਦੇ ਹਨ, ਲੋਕਾਂ ਤੋਂ ਉੱਥੇ ਪੁੱਛਦੇ ਹਨ ਵੀ ਕੀ ਭਾਣਾ ਵਾਪਰ ਗਿਆ ਸੀ, ਲੋਕ ਦੱਸਦੇ ਹਨ ਪਿੰਡ ਦੇ ਵਿੱਚ ਚਿੱਟਾ ਬਹੁਤ ਵੱਧ ਗਿਆ ਹੈ, ਪਿੰਡ ਦੇ ਵਿੱਚ ਦਿਨੋਂ ਦਿਨ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਹਨ। ਇਹ ਤਾਂ ਜਿਵੇਂ ਕਿ ਪਿੰਡ ਦਾ ਬੁਰਾ ਹਾਲ ਹੋ ਗਿਆ ਹੈ। ਦੇਖ ਲਓ, ਤੁਹਾਡਾ ਡਰਾਈਵਰ ਦਾ ਮੁੰਡਾ ਵੀ ਨਹੀਂ ਬਚ ਸਕਿਆ, ਇਹ ਤਾਂ ਤੁਹਾਡੇ ਬਿਲਕੁਲ ਨਜ਼ਦੀਕ ਹੈ, ਆਮ ਲੋਕਾਂ ਦੇ ਘਰਾਂ ਦਾ ਕੀ ਬਣੇਗਾ? ਦੋਸਤੋ, ਐਸਪੀ ਸੋਚਾਂ ਦੇ ਵਿੱਚ ਪੈ ਜਾਂਦਾ ਹੈ ਵੀ ਗੱਲ ਤਾਂ ਠੀਕ ਹੈ, ਲੇਕਿਨ ਇਸ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਹੋਵੇਗੀ। ਇੱਕ ਵਾਰ ਤਾਂ ਚਲੋ ਇਸ ਨੂੰ ਨਾਰਮਲ ਗੱਲ ਸਮਝ ਕੇ ਉੱਥੋਂ ਵਾਪਸ ਆ ਜਾਂਦਾ ਹੈ। ਦੋਸਤੋ, ਡਰਾਈਵਰ 10 ਕੁ ਦਿਨਾਂ ਬਾਅਦ ਵਾਪਸ ਆਪਣੀ ਡਿਊਟੀ ਜੁਆਇਨ ਕਰ ਲੈਂਦਾ ਹੈ। ਇੰਨੇ ਦੇ ਵਿਚਕਾਰ ਅੱਜ ਦੁਬਾਰਾ ਸਵੇਰ ਦਾ ਅਖਬਾਰ ਪੜ੍ਹਦਾ ਹੈ ਅਤੇ ਦੇਖਦਾ ਹੈ ਵੀ ਫਤਿਹਪੁਰ ਦੇ ਵਿੱਚ ਦੋ ਹੋਰ ਨੌਜਵਾਨ ਜਿਹੜੇ ਹਨ, ਚਿੱਟੇ ਦੀ ਗ੍ਰਿਫਤ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਗਵਾ ਚੁੱਕੇ ਹਨ। ਦੋਸਤੋ, ਬੜਾ ਦੁੱਖ ਮਹਿਸੂਸ ਹੁੰਦਾ ਹੈ। ਸੋਚਦਾ ਹੈ ਕਿ ਹੋਰ ਦੋ ਲੋਕਾਂ ਨੇ ਆਪਣਾ ਮੁੰਡਾ, ਆਪਣਾ ਘਰ ਦਾ ਚਿਰਾਗ ਗਵਾਚ ਲਿਆ ਹੈ। ਦੋਸਤੋ, ਲੋਕ ਜਿਹੜੇ ਹਨ ਉੱਥੋਂ ਬਾਹਰ ਆ ਰਹੇ ਹਨ ਅਤੇ ਡਰਾਈਵਰ ਨੂੰ ਪੁੱਛਦਾ ਹੈ, ਕੀ ਗੱਲ ਹੈ, ਤੁਹਾਡੇ ਪਿੰਡ ਦਾ ਹਾਲ ਕੀ ਹੈ? ਬੜੀਆਂ ਖਬਰਾਂ ਸੁਣ ਰਿਹਾ ਹਾਂ। ਡਰਾਈਵਰ ਸੰਤੋਖ ਸਿੰਘ ਆਪਣੇ SP ਸਾਹਿਬ ਜੁਝਾਰ ਸਿੰਘ ਨੂੰ ਸਾਰੀ ਸੱਚਾਈ ਦੱਸਦਾ ਹੈ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਮਾੜਾ ਹਾਲ ਹੈ। ਤੁਹਾਨੂੰ ਸੱਚ ਦੱਸਾਂ, ਡਿਪਾਰਟਮੈਂਟ ਦੇ ਲੋਕ ਉਸ ਦੇ ਵਿੱਚ ਮਿਲੇ ਹਨ ਅਤੇ ਉੱਥੇ ਬਿਲਕੁਲ ਸ਼ਰੇਆਮ ਚਿੱਟਾ ਵਿਕ ਰਿਹਾ ਹੈ ਅਤੇ ਜਿਵੇਂ ਟੌਫੀਆਂ ਲੈਣ ਜਾਂਦੇ ਹਾਂ, ਉਵੇਂ ਬੱਚਿਆਂ ਤੱਕ ਨੂੰ ਦੇ ਦਿੱਤਾ ਜਾਂਦਾ ਹੈ ਅਤੇ ਕੋਈ ਵੀ ਆਰਾਮ ਦੇ ਨਾਲ ਕਿਸੇ ਵੀ ਦੁਕਾਨ ਤੋਂ, ਜਿੱਥੇ ਆਟਾ ਤੱਕ ਨਹੀਂ ਮਿਲਦਾ, ਜਿੱਥੇ ਚੌਲ ਤੱਕ ਨਹੀਂ ਮਿਲਦੇ, ਉੱਥੇ ਵੀ ਚਿੱਟਾ ਮਿਲਣ ਲੱਗ ਗਿਆ ਹੈ। ਇਸ ਤਰ੍ਹਾਂ ਦੀਆਂ ਕਹਾਣੀਆਂ ਦੱਸਣ ਲੱਗ ਜਾਂਦਾ ਹੈ ਵੀ ਇਸ ਤਰ੍ਹਾਂ ਮੇਰਾ ਮੁੰਡਾ ਇਸ ਦੀ ਗ੍ਰਿਫਤ ਦੇ ਵਿੱਚ ਆਇਆ ਅਤੇ ਆਪਣੀ ਜਾਨ ਗਵਾ ਬੈਠਾ ਹੈ। ਇਸ ਤਰ੍ਹਾਂ ਦੀਆਂ ਸਾਰੀਆਂ ਗੱਲਾਂ ਆਸ-ਪਾਸ ਦੀਆਂ ਜੋ ਜੋ ਉਸ ਨੂੰ ਮਾਲੂਮ ਸਨ, ਸਾਰੀਆਂ ਆਪਣਾ ਦਿਲ ਖੋਲ੍ਹ ਕੇ ਦੱਸ ਦਿੰਦਾ ਹੈ, ਕਿਉਂਕਿ ਕਿਸੇ ਦਾ ਵੀ ਡਰ ਨਹੀਂ ਹੈ। ਉਹ ਵੀ ਚਾਹੁੰਦਾ ਹੈ ਵੀ ਜਿਵੇਂ ਮੇਰਾ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ ਹੈ, ਉਸ ਤਰ੍ਹਾਂ ਕਿਸੇ ਹੋਰ ਦਾ ਮੁੰਡਾ ਨਾ ਜਾਵੇ। ਉਹ ਚਾਹੁੰਦਾ ਹੈ ਵੀ ਇਸ ਤਰ੍ਹਾਂ ਦਾ ਜੋ ਵੀ ਇੱਥੇ ਮਾਹੌਲ ਬਣਿਆ ਹੈ, ਉਹ ਨਾ ਬਣੇ ਅਤੇ ਜੋ ਲੋਕ ਵੀ ਇਸ ਦੇ ਚਪੇਟ ਦੇ ਵਿੱਚ ਹਨ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਲਿਜਾ ਕੇ ਜਾਂ ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਇਸ ਮਾੜੇ ਚੰਗਲ ਤੋਂ, ਇਸ ਮੌਤ ਦੇ ਘਰ ਤੋਂ ਬਾਹਰ ਕੱਢਿਆ ਜਾਵੇ। ਐਸਪੀ ਸਾਹਿਬ ਦੀਆਂ ਮਿੰਨਤਾਂ ਕੱਢਦਾ ਹੈ ਵੀ ਮੈਂ ਤੁਹਾਨੂੰ ਵਾਸਤਾ ਪਾਨਾ ਹਾਂ, ਜੇਕਰ ਤੁਹਾਨੂੰ ਸੱਚਮੁੱਚ ਮੇਰੀ ਇਮਾਨਦਾਰੀ ਤੇ ਭਰੋਸਾ ਹੈ, ਮੇਰੇ ਵਾਸਤੇ ਸੱਚਮੁੱਚ ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਮੈਨੂੰ ਤੁਹਾਡੀ ਸਾਂਤਵਨਾ ਦੀ ਲੋੜ ਨਹੀਂ ਹੈ, ਮੈਨੂੰ ਤੁਹਾਡੇ ਹੰਝੂਆਂ ਦੀ ਵੀ ਲੋੜ ਨਹੀਂ ਹੈ, ਬਸ ਤੁਸੀਂ ਮੇਰਾ ਇੰਨਾ ਕੰਮ ਕਰ ਦਿਓ, ਸਾਡੇ ਪਿੰਡ ਦੇ ਵਿੱਚੋਂ ਆਹ ਭੈੜੀ ਚੀਜ਼ ਮੁਕਾ ਦਿਓ, ਇਸ ਦੇ ਪਿੱਛੇ ਦੇ ਮਾਸਟਰਮਾਈਂਡ ਨੂੰ ਫੜ ਲਿਓ। ਮੈਂ ਤੁਹਾਡਾ ਸਾਰੀ ਉਮਰ ਕਾਇਲ ਰਹਾਂਗਾ, ਤੁਹਾਡੇ ਚਰਨ ਧੋ ਧੋ ਕੇ ਪੀਵਾਂਗਾ, ਜਿੱਥੇ ਕਹੋਗੇ, ਜੋ ਕਹੋਗੇ ਮੈਂ ਉਹ ਕਰਾਂਗਾ। ਦੋਸਤੋ, ਐਸਪੀ ਸਾਹਿਬ ਅੱਗੇ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ। ਰੋਵੇ ਵੀ ਕਿਉਂ ਨਾ, ਆਪਣਾ ਜਵਾਨ ਮੁੰਡਾ ਇਸ ਤਰ੍ਹਾਂ ਖੋਇਆ ਹੈ। ਦੋਸਤੋ, ਐਸਪੀ ਸਾਹਿਬ ਸਾਰੀ ਗੱਲ ਸੁਣਦੇ ਹਨ, ਭਾਵੁਕ ਹੋ ਜਾਂਦੇ ਹਨ, ਉਹਨਾਂ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਚੁੱਕੇ ਹਨ। ਬੜੇ ਮਾਸੂਮ ਜਿਹੇ ਚਿਹਰੇ ਨਾਲ ਕਹਿੰਦੇ ਹਨ, ਕੋਈ ਗੱਲ ਨਹੀਂ, ਮੈਂ ਤੇਰੀ ਮਦਦ ਕਰਾਂਗਾ। ਹੁਣ ਤੇਰਾ ਮੁੰਡਾ ਮੇਰਾ ਮੁੰਡਾ ਹੈ ਅਤੇ ਜੇਕਰ ਤੇਰਾ ਮੁੰਡਾ ਇਸ ਭੈੜੀ ਬਿਮਾਰੀ ਨੇ ਖਾ ਲਿਆ ਹੈ। ਮੈਂ ਵੀ ਇਸ ਦੇ ਖਿਲਾਫ ਲੜਾਂਗਾ ਅਤੇ ਇਸ ਨੂੰ ਮੁਕਾਉਣ ਦੇ ਵਿੱਚ ਆਪਣਾ ਪੂਰਾ ਵਾਹ ਲਗਾ ਦਿਆਂਗਾ। ਹੁਣ ਸ਼ਹਿਰ ਦਾ SP ਬੋਲ ਰਿਹਾ ਹੈ, ਕੋਈ ਮਾਮੂਲੀ ਗੱਲ ਤਾਂ ਨਹੀਂ ਹੈ। ਅਗਲੇ ਹੀ ਦਿਨ SP ਸਾਹਿਬ ਨੇ ਗੁਪਤ ਤਰੀਕੇ ਦੇ ਨਾਲ ਇੱਕ ਬੜੀ ਵੱਡੀ ਟਾਸਕ ਫੋਰਸ ਬਣਾ ਲਈ। ਉਸ ਦੇ ਵਿੱਚ ਫੌਜ ਤੋਂ ਫੌਜੀ ਮੰਗਾਏ ਅਤੇ ਨਾਲ ਨਾਲ ਜੋ ਵੀ ਉਸਦੇ ਕੋਲ ਪੈਰਾਮਿਲਟਰੀ ਫੋਰਸ ਸਨ, ਉਹ ਵੀ ਨਾਲ ਦੇ ਆਸ-ਪਾਸ ਦੇ ਜੋ ਜ਼ਿਲ੍ਹੇ ਹਨ, ਉਹਨਾਂ ਤੋਂ ਆਪਣੇ ਜ਼ਿਲ੍ਹੇ ਦੇ ਵਿੱਚ ਮੰਗਾ ਲਈ। ਦੋਸਤੋ, ਠਾਣ ਲਿਆ ਹੈ ਵੀ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਰੰਗੇ ਹੱਥੀਂ ਫੜਨਾ ਹੈ ਅਤੇ ਇੱਕ ਵੀ ਪਿੰਡ ਦੇ ਵਿੱਚੋਂ ਬਾਹਰ ਨਹੀਂ ਜਾਣ ਦੇਣਾ। ਦੋਸਤੋ, ਹੁਕਮ ਕਰਦਾ ਹੈ, ਅੰਦਰੋਂ ਅੰਦਰੀ ਸਭ ਤੱਕ ਖਬਰ ਪਹੁੰਚ ਜਾਂਦੀ ਹੈ ਵੀ ਇਸ ਤਰ੍ਹਾਂ ਇਸ ਦਿਨ ਇੱਥੇ ਬਿਲਕੁਲ ਰੇਡ ਮਾਰਨੀ ਹੈ। ਦੋਸਤੋ, ਕਿਸੇ ਤਰੀਕੇ ਨਾਲ ਬਿਲਕੁਲ ਸ਼ਾਮ ਨੂੰ ਪਲਾਨ ਬਣਾਉਂਦਾ ਹੈ ਅਤੇ ਉਸ ਨੂੰ ਪਤਾ ਸੀ ਖਬਰ ਤਾਂ ਪਹੁੰਚੇਗੀ, ਲੇਕਿਨ ਆਪਾਂ ਇੰਨੀ ਜਲਦੀ ਜਾਵਾਂਗੇ ਵੀ ਖਬਰ ਤੋਂ ਪਹਿਲਾਂ ਕਿਤੇ ਆਪਾਂ ਪਹੁੰਚ ਜਾਈਏ ਤਾਂ ਸ਼ਾਇਦ ਇਹਨਾਂ ਦੇ ਮਾਸਟਰਮਾਈਂਡਾਂ ਨੂੰ ਫੜ ਸਕਦੇ ਹਾਂ। ਦੋਸਤੋ, ਪਲਾਨ ਬੜਾ ਤਕੜਾ ਹੈ। ਸਭ ਕੁਝ ਪਹਿਲਾਂ ਬਿਲਕੁਲ ਸਟੀਕ ਤਰੀਕੇ ਨਾਲ SP ਸਾਹਿਬ ਨੇ ਪਲਾਨ ਕਰ ਲਿਆ ਹੈ। ਇੱਕ ਵੀ ਬੰਦਾ ਜੋ ਇਸ ਤਰ੍ਹਾਂ ਦਾ ਕੰਮ ਕਰਦਾ ਹੈ, ਉਹਨੂੰ ਸੁੱਕਾ ਨਹੀਂ ਜਾਣ ਦੇਣਾ ਅਤੇ ਕਿਸੇ ਵੀ ਗਰੀਬ ਨਾਲ ਗਰੀਬ ਮਾਰ ਨਹੀਂ ਕਰਨੀ, ਐਵੇਂ ਕੋਈ ਬੇਫਾਲਤੂ ਦਾ ਰਗੜਨਾ ਨਹੀਂ ਅਤੇ ਨਸ਼ੇੜੀਆਂ ਨੂੰ ਕੁਝ ਨਹੀਂ ਕਹਿਣਾ। ਨਸ਼ਾ ਮਾੜਾ ਹੈ, ਨਾ ਕਿ ਨਸ਼ੇੜੀ। ਉਹਨਾਂ ਨੂੰ ਬਸ ਚੱਕ ਕੇ ਨਸ਼ਾ ਛਡਾਊ ਕੈਂਪਾਂ ਦੇ ਵਿੱਚ ਛੱਡਾਂਗੇ ਅਤੇ ਜੇਕਰ ਉਹਨਾਂ ਨੇ ਕੋਈ ਅਪਰਾਧ ਕੀਤਾ ਹੋਵੇਗਾ ਤਾਂ ਉਹਨਾਂ ਦੀ ਸਜ਼ਾ ਉਹਨਾਂ ਨੂੰ ਬਿਲਕੁਲ ਮਿਲੇਗੀ। ਲੇਕਿਨ ਜੋ ਬੇਗੁਨਾਹ ਹਨ, ਜੋ ਆਮ ਇੱਜ਼ਤਦਾਰ ਘਰਾਂ ਦੇ ਮੁੰਡੇ ਹਨ, ਉਹਨਾਂ ਨੂੰ ਆਪਾਂ ਕੁਝ ਨਹੀਂ ਕਹਿਣਾ, ਉਹਨਾਂ ਦੀ ਬਸ ਮਦਦ ਕਰਾਂਗੇ ਅਤੇ ਉਹਨਾਂ ਨੂੰ ਨਸ਼ਾ ਛੱਡਣ ਤੇ ਮਜਬੂਰ ਕਰਾਂਗੇ। ਦੋਸਤੋ, ਇਹਨਾਂ ਪਲਾਨ ਬਣਾ ਲੈਂਦਾ ਹੈ, ਸੋਚਦਾ ਹੈ ਵੀ ਇਸ ਤਰ੍ਹਾਂ ਆਪਾਂ ਬਿਲਕੁਲ ਸਫਲਤਾ ਹਾਸਲ ਕਰ ਸਕਦੇ ਹਾਂ, ਇਸ ਤਰ੍ਹਾਂ ਆਪਾਂ ਸਭ ਨਸ਼ਾ ਜਿਹੜਾ ਹੈ ਖਤਮ ਕਰ ਲਾਂਗੇ। ਲੇਕਿਨ ਉਸ ਦੀਆਂ ਸੋਚਾਂ ਮੁਤਾਬਕ ਉੱਥੇ ਕੁਝ ਵੀ ਨਹੀਂ ਹੋਣ ਵਾਲਾ ਸੀ। ਦੋਸਤੋ, ਆਪਣਾ ਪੂਰਾ ਪਲਾਨ ਬਣਾ ਕੇ ਉੱਥੇ ਜਾਂਦਾ ਹੈ, ਲੇਕਿਨ ਨਸ਼ੇੜੀ ਉਸ ਤੋਂ ਤੇਜ਼ ਨਿਕਲਦੇ ਹਨ ਅਤੇ ਜਿਵੇਂ ਹੀ ਜਾਂਦਾ ਹੈ, ਪਿੰਡ ਦੇ ਵਿੱਚ ਇੱਕ ਗ੍ਰਾਮ ਵੀ ਉਹਨਾਂ ਨੂੰ ਨਸ਼ਾ ਬਰਾਮਦ ਨਹੀਂ ਹੁੰਦਾ। ਦੋਸਤੋ, ਹੈਰਾਨ ਹੈ ਅਤੇ ਆਪਣੇ ਡਰਾਈਵਰ ਤੇ ਸ਼ੱਕ ਕਰਨ ਲੱਗ ਜਾਂਦਾ ਹੈ। ਕਮਾਲ ਦੀ ਗੱਲ ਹੈ, ਇਸ ਨੇ ਜਾਣਕਾਰੀ ਮੈਨੂੰ ਸਹੀ ਤਾਂ ਦਿੱਤੀ ਸੀ, ਇਸ ਨੇ ਤਾਂ ਕਿਹਾ ਸੀ ਰਾਤ ਨੂੰ ਇੱਥੇ ਚੌਲਾਂ ਵਾਂਗ, ਆਟੇ ਵਾਂਗ ਨਸ਼ਾ ਵਿਕਦਾ ਹੈ, ਚਿੱਟਾ ਵਿਕਦਾ ਹੈ। ਫਿਰ ਅੱਜ ਤਾਂ ਪਿੰਡ ਦੇ ਘਰ ਘਰ ਦੇ ਵਿੱਚ, ਪਿੰਡ ਦੇ ਆਟੇ ਵਾਲੇ ਢੋਲਾਂ ਦੇ ਵਿੱਚ ਵੀ ਅਸੀਂ ਛਾਪੇ ਮਾਰ ਲਏ, ਪਿੰਡ ਦਾ ਕੱਲਾ ਕੱਲਾ ਬੰਦਾ ਅਸੀਂ ਖੰਗਾਲ ਲਿਆ, ਕੱਲੇ ਕੱਲੇ ਬੰਦੇ ਦੀ ਤਲਾਸ਼ੀ ਲੈ ਲਈ, ਇੰਨੀ ਫੋਰਸ ਲਗਾਤੀ ਅਤੇ ਇੱਕ ਇੱਕ ਬੰਦੇ ਨੂੰ ਤਿੰਨ ਤਿੰਨ ਬੰਦੇ ਚਿੰਬੜ ਕੇ ਤਲਾਸ਼ੀਆਂ ਲਈਆਂ ਹਨ। ਕੋਈ ਵੀ ਪਰਿੰਦਾ ਇੱਥੋਂ ਬਾਹਰ ਨਹੀਂ ਨਿਕਲਿਆ ਅਤੇ ਸਾਰੀਆਂ ਰੋਡਾਂ ਅਸੀਂ ਬਲੌਕ ਕਰ ਰੱਖੀਆਂ ਹਨ। ਪਿੰਡ ਦੇ ਜਿਹੜੇ ਵੀ ਖੇਤ ਹਨ, ਸਭ ਪਾਸੇ ਸਭ ਮੋਟਰਾਂ ਤੇ ਛਾਪੇ ਮਾਰੇ ਹਨ, ਬੰਦਾ ਇੱਕ ਵੀ ਨਹੀਂ ਫੜੀਜਾ। ਉਤੋਂ ਕਲੈਕਟਰ ਸਾਹਿਬ ਮੈਨੂੰ ਕਹਿਣਗੇ ਵੀ ਪਿੰਡ ਦੇ ਵਿੱਚ ਐਵੇਂ ਬੇਫਾਲਤੂ ਛਾਪਾ ਮਾਰਿਆ ਹੈ, ਇੰਨੀ ਫੋਰਸ, ਇੰਨਾ ਸਰਕਾਰ ਦਾ ਪੈਸਾ ਖਰਚ ਕੀਤਾ ਹੈ, ਮੇਰੇ ਤੇ ਉਂਗਲਾਂ ਚੁੱਕਣਗੇ। ਦੋਸਤੋ, ਉੱਥੋਂ ਸਾਰੀ ਰਾਤ ਆਪਰੇਸ਼ਨ ਚਲਾ ਕੇ ਬਾਅਦ ਦੇ ਵਿੱਚ ਖਾਲੀ ਹੱਥ ਵਾਪਸ ਆ ਜਾਂਦਾ ਹੈ। ਦੋਸਤੋ, ਵਾਪਸ ਆ ਕੇ ਸੋਚਦਾ ਹੈ, ਕਮਾਲ ਦੀ ਗੱਲ ਹੈ, ਅਤੇ ਇੱਥੋਂ ਕੋਈ ਬਰਾਮਦ ਕਿਉਂ ਨਹੀਂ ਹੋਇਆ? ਮੈਂ ਕਿਸੇ ਆਦਮੀ ਨੂੰ ਫੜ ਕੇ ਨਹੀਂ ਸਕਿਆ, ਕੀ ਗੱਲ ਹੈ? ਕਿਸੇ ਨੇ ਮੇਰਾ ਪਲਾਨ ਲੀਕ ਤਾਂ ਨਹੀਂ ਕਰ ਦਿੱਤਾ? ਹਾਲਾਂਕਿ ਸ਼ਾਮ ਨੂੰ ਸਭ ਤੱਕ ਖਬਰ ਪਹੁੰਚਾਈ, ਮੈਂ ਰਾਤ ਨੂੰ ਉੱਥੇ ਪਹੁੰਚ ਗਿਆ। ਇਸ ਦੇ ਵਿਚਕਾਰ ਇਹੋ ਜਿਹਾ ਕਿਹੜਾ ਆਦਮੀ ਹੈ, ਇਹੋ ਜਿਹਾ ਕਿਹੜਾ ਮੇਰਾ ਨਜ਼ਦੀਕੀ ਹੈ ਜਿਸ ਨੇ ਇਹ ਸਭ ਖਬਰ ਜਿਹੜੀ ਹੈ ਇਹ ਲੀਕ ਕੀਤੀ ਹੈ ਅਤੇ ਇਸ ਸਭ ਦੇ ਵਿਚਕਾਰ ਕਿਸ ਦਾ ਹੱਥ ਹੈ? ਦੋਸਤੋ, ਸੋਚਾਂ ਵਿੱਚ ਪੈ ਜਾਂਦਾ ਹੈ, ਇਸ ਤਰ੍ਹਾਂ ਮਾਮਲਾ ਨਹੀਂ ਚੱਲਣਾ ਅਤੇ ਇਸ ਤਰ੍ਹਾਂ ਜੇਕਰ ਕਰਾਂਗੇ, ਭਾਵੇਂ ਰੇਡਾਂ 100 ਮਾਰ ਲਈਏ, ਭਾਵੇਂ ਰੋਜ਼ ਉੱਥੇ ਜਾ ਵੱਜੀਏ, ਲੇਕਿਨ ਇਸ ਤਰ੍ਹਾਂ ਤਾਂ ਇੱਕ ਬੰਦਾ ਵੀ ਸਾਡੇ ਹੱਥ ਨਹੀਂ ਆਣਾ ਜਦੋਂ ਤੱਕ ਕੋਈ ਘਰ ਦਾ ਭੇਤੀ ਉਹਨਾਂ ਨਾਲ ਰਲਿਆ ਹੈ। ਦੋਸਤੋ, ਸੋਚਦਾ ਹੈ ਵੀ ਜਦੋਂ ਤੱਕ ਉਹਨਾਂ ਨਹੀਂ ਫੜ ਲੈਂਦੇ, ਉਦੋਂ ਤੱਕ ਇਹ ਸਭ ਕਰਨ ਦਾ ਕੋਈ ਮਤਲਬ ਨਹੀਂ ਹੈ। ਦੋਸਤੋ, ਡਰਾਈਵਰ ਵੀ ਆਖਦਾ ਹੈ, ਸਾਹਿਬ, ਖਬਰ ਤਾਂ ਲੀਕ ਹੋਈ ਹੈ, ਪੱਕੀ ਗੱਲ ਹੈ, ਨਹੀਂ ਤਾਂ ਮੈਂ ਰੋਜ਼ ਜਾਣਾ ਹਾਂ, ਮੈਂ ਵੀ ਤਾਂ ਉਸੇ ਪਿੰਡ ਦੇ ਵਿੱਚ ਰਹਿਣਾ ਹਾਂ, ਰੋਜ਼ ਦੇਖਦਾ ਹਾਂ ਗਲੀਆਂ ਦੇ ਵਿੱਚ ਆਮ ਜਿਹੜੇ ਲੋਕ ਹਨ ਉਹ ਖੜੇ ਹੁੰਦੇ ਹਨ ਅਤੇ ਭਾਵੇਂ ਜਿਹੜੇ ਮਰਜ਼ੀ ਕੋਲ ਮੰਗ ਲਓ, ਬਿਲਕੁਲ ਗ੍ਰਾਮਾਂ ਦੇ ਹਿਸਾਬ ਨਾਲ, ਇੱਥੋਂ ਤੱਕ ਕਿ ਕਿਲੋਆਂ ਦੇ ਹਿਸਾਬ ਨਾਲ ਵੀ ਭਾਵੇਂ ਮੰਗ ਲਓ, ਇਹਨਾਂ ਨੇ ਹੱਥੋਂ ਹੱਥ ਲਿਆ ਦੇਣਾ ਹੈ। ਅੱਜ ਪਤਾ ਨਹੀਂ ਕੀ ਹੋ ਗਿਆ ਸੀ। ਦੋਸਤੋ, ਵਾਪਸ ਆਉਂਦੇ ਹਨ, ਠੰਡੇ ਦਿਮਾਗ ਨਾਲ ਸੋਚਦੇ ਹਨ ਅਤੇ ਕੁਝ ਦਿਨ ਇੰਤਜ਼ਾਰ ਕਰਦੇ ਹਨ ਇਹਨਾਂ ਸਭ ਨੂੰ ਠੰਡੇ ਹੋਣ ਦਾ, ਨਹੀਂ ਤਾਂ ਜੇਕਰ ਇੱਕਦਮ ਜਾਣਗੇ, ਵਾਪਸ ਜਾਣਗੇ ਤਾਂ ਸ਼ਾਇਦ ਉੱਥੇ ਇਹਨਾਂ ਨੂੰ ਦੁਬਾਰਾ ਕੁਝ ਨਾ ਲੱਭੇ। ਇਸ ਵਾਰ ਤਰੀਕਾ ਬਦਲਣਾ ਪਵੇਗਾ, ਇਸ ਵਾਰ ਸ਼ਰੇਆਮ ਨਹੀਂ ਜਾ ਸਕਦੇ ਅਤੇ ਕਿਸੇ ਤੇ ਵੀ ਭਰੋਸਾ ਨਹੀਂ ਕਰ ਸਕਦੇ। ਬਸ SP ਸਾਹਿਬ ਨੂੰ ਡਰਾਈਵਰ ਤੇ ਭਰੋਸਾ ਹੈ। SP ਸਾਹਿਬ ਚਾਹੁੰਦੇ ਹਨ ਵੀ ਡਰਾਈਵਰ ਉਹਨਾਂ ਦਾ ਸਾਥ ਦੇਵੇ। ਦੋਸਤੋ, ਆਪਣਾ ਪੂਰਾ ਜ਼ੋਰ ਲਗਾਉਂਦੇ ਹਨ, ਇੱਕ ਸਕੀਮ ਕੱਢਦੇ ਹਨ ਵੀ ਜੇਕਰ ਆਪਾਂ ਦੋਵੇਂ ਨਸ਼ੇੜੀ ਬਣ ਕੇ ਉੱਥੇ ਚੱਲੀਏ ਅਤੇ ਨਸ਼ਾ ਵੇਚਣ ਵਾਲਾ ਤੋਂ ਨਸ਼ਾ ਖਰੀਦੀਏ ਅਤੇ ਬਾਅਦ ਦੇ ਵਿੱਚ ਜੋ ਵੀ ਆਪਾਂ ਫੜਾਂਗੇ ਉਹ ਨਸ਼ਾ ਵੇਚਣ ਵਾਲਾ ਹੋਵੇਗਾ, ਉਸ ਤੋਂ ਬਾਅਦ ਅੱਗੇ ਤੋਂ ਅੱਗੇ ਕੜੀ ਜੁੜਦੀ ਜਾਏਗੀ, ਆਪਾਂ ਉਤਲਿਆਂ ਨੂੰ ਫੜ ਲਾਂਗੇ। ਦੋਸਤੋ, ਪਲਾਨ ਬੜਾ ਜ਼ੋਰਦਾਰ ਹੈ ਅਤੇ ਰਾਤ ਨੂੰ ਡਰਾਈਵਰ ਅਤੇ ਜੋ ਪੱਕੇ, ਬਿਲਕੁਲ ਪੱਕੇ ਭਰੋਸੇਮੰਦ ਉਹਨਾਂ ਦੇ ਨਾਲ ਦੇ ਸਿਪਾਹੀ ਹਨ, ਨਾਲ ਦੇ ਹੌਲਦਾਰ ਹਨ, ਉਹਨਾਂ ਨੂੰ ਲੈ ਜਾਂਦਾ ਹੈ ਅਤੇ ਤਿੰਨੇ ਚਾਰੇ ਜਿਹੜੇ ਹਨ ਉਹ ਨਸ਼ੇੜੀ ਦਾ ਰੂਪ ਧਾਰ ਲੈਂਦੇ ਹਨ। ਡਰਾਈਵਰ ਕਿਉਂਕਿ ਪਿੰਡ ਦਾ ਹੈ, ਉਹਨੂੰ ਲੋਕ ਪਛਾਣਦੇ ਹਨ, ਤਾਂ ਕਰਕੇ ਆਪਣੇ ਮੂੰਹ ਤੇ ਚਿੱਟੀ ਦਾੜ੍ਹੀ ਲਗਾ ਦਿੰਦਾ ਹੈ ਅਤੇ ਸਿਰ ਤੇ ਪੱਗ ਬੰਨ੍ਹ ਲੈਂਦਾ ਹੈ, ਗੰਦੀ ਜਿਹੀ ਪੱਗ, ਅਤੇ ਸਿਰ ਤੇ ਹੋਰ ਜਿਹੇ ਤਰੀਕੇ ਨਾਲ ਸਾਫਾ ਵਲੇਟ ਲੈਂਦਾ ਹੈ। ਇਸ ਨਾਲ ਉਹ ਕਿਸੇ ਨੂੰ ਵੀ ਪਛਾਣ ਨਹੀਂ ਆ ਰਿਹਾ ਸੀ। ਦੋਸਤੋ, ਪਿੱਛੇ ਪਿੱਛੇ ਖੜ ਜਾਂਦਾ ਹੈ, ਸਾਰੇ ਰਸਤੇ ਦੱਸਦਾ ਹੈ ਵੀ ਇੱਥੇ ਇੱਥੇ ਨਸ਼ਾ ਵਿਕਦਾ ਹੈ। ਦੋਸਤੋ, ਜਾਂਦੇ ਹਨ, SP ਸਾਹਿਬ ਸੱਚਮੁੱਚ ਦੇਖਦੇ ਹਨ ਵੀ ਇੱਥੇ ਨਸ਼ਾ ਤਾਂ ਵਿਕ ਰਿਹਾ ਹੈ, ਲੇਕਿਨ ਇੱਕ ਗੱਲ ਆ ਵੀ ਸਮਝ ਹੈ ਵੀ ਜੇਕਰ ਇੱਥੇ ਮਾਸਟਰਮਾਈਂਡ ਨੂੰ ਫੜਨਾ ਹੈ ਤਾਂ ਕੋਈ ਪਲਾਨ ਬਦਲਣਾ ਪਵੇਗਾ, ਕੋਈ ਗੱਲ ਹੋਰ ਕਰਨੀ ਪਏਗੀ, ਨਹੀਂ ਤਾਂ ਇਹਨਾਂ ਚੋਂ ਕਿਸੇ ਨੇ ਵੀ ਨਾਂ ਨਹੀਂ ਲੈਣਾ ਵੀ ਇਹਨਾਂ ਨੂੰ ਕਿਸੇ ਨੇ ਸਪਲਾਈ ਕੀਤੀ ਹੈ। ਇਸ ਤਰ੍ਹਾਂ ਤਾਂ ਵੱਡਾ ਬੰਦਾ ਫੜ ਨਹੀਂ ਪਾਣਾ, ਇਹਨੇ ਤਾਂ ਭਾਵੇਂ 1000 ਚੱਕ ਕੇ ਲੈ ਜਾਈਏ, ਕੱਲ੍ਹ ਨੂੰ 1000 ਇੱਥੇ ਹੋਰ ਖੜੇ ਹੋਣਗੇ, ਇਹਨਾਂ ਨੂੰ ਫੜਨ ਦਾ ਕੋਈ ਫਾਇਦਾ ਨਹੀਂ ਹੈ। SP ਸਾਹਿਬ ਸਹੀ ਅੰਦਾਜ਼ਾ ਲਗਾਉਂਦੇ ਹਨ, ਕਿਉਂਕਿ ਨਾਲ ਖੜਾ ਡਰਾਈਵਰ ਵੀ ਕਹਿ ਰਿਹਾ ਹੈ ਵੀ ਇਹ ਤਾਂ ਸਭ ਜਿਹੜਾ ਖੇਡ ਹੈ ਉਸਦੇ ਮੋਹਰੇ ਹਨ, ਇਹ ਤਾਂ ਨਵੇਂ ਪਲਾਂਟ ਕੀਤੇ ਜਾ ਸਕਦੇ ਹਨ। ਜੇਕਰ ਸੱਚਮੁੱਚ ਤੁਸੀਂ ਇਸ ਪਿੰਡ ਤੇ ਨਸ਼ੇ ਤੇ ਬਿਲਕੁਲ ਠੱਲ ਪਾਉਣੀ ਚਾਹੁੰਦੇ ਹੋ ਤਾਂ ਸ਼ਾਇਦ ਤੁਹਾਨੂੰ ਇਸ ਦਾ ਮਾਸਟਰਮਾਈਂਡ, ਇਸ ਦਾ ਸਪਲਾਇਰ ਲੱਭਣਾ ਪਵੇਗਾ। ਦੋਸਤੋ, ਆਪਣਾ ਪੂਰਾ ਵਾਹ ਲਗਾਉਂਦੇ ਹਨ, ਲੇਕਿਨ ਕੋਈ ਵੀ ਅੱਗੇ ਦੱਸਣ ਨੂੰ ਤਿਆਰ ਨਹੀਂ ਹੈ। ਇੰਨੇ ਦੇ ਵਿਚਕਾਰ SP ਸਾਹਿਬ ਇੱਕ ਨਸ਼ੇ ਦੇ ਵਪਾਰੀ ਕੋਲ, ਜੋ ਕਿ ਗਲੀ ਦੇ ਵਿੱਚ ਖੜਾ ਹੋ ਕੇ ਕੁਝ ਗ੍ਰਾਮ ਨਸ਼ਾ ਆਪਣੀ ਜੇਬ ਦੇ ਵਿੱਚ ਪਾ ਕੇ ਉੱਥੇ ਖੜਾ ਹੈ। ਦੋਸਤੋ, ਉਸ ਨੂੰ ਪੁੱਛਦੇ ਹਨ ਵੀ ਅਸੀਂ ਨਸ਼ਾ ਕਰਨਾ ਚਾਹੁੰਦੇ ਹਾਂ, ਅਸੀਂ ਦੇਖੋ ਕਿੰਨੇ ਜਣੇ ਹਾਂ, ਸਾਨੂੰ ਇਹ 3-4 ਗ੍ਰਾਮ ਨਾਲ ਕੁਝ ਨਹੀਂ ਬਣਨਾ, ਅਸੀਂ ਪੁਰਾਣੇ ਨਸ਼ੇੜੀ ਹਾਂ, ਸਾਨੂੰ ਤਾਂ ਹੁਣ ਵਾਹਵਾ ਨਸ਼ਾ ਚਾਹੀਦਾ ਹੈ, ਨਾਲੇ ਅਸੀਂ ਕਿਤੇ ਬਾਹਰ ਦੂਰ ਜਾਣਾ ਹੈ ਰਾਜਸਥਾਨ ਦੇ ਵਿੱਚ, ਸ਼ਾਇਦ ਉੱਥੇ ਮਿਲੇ ਨਾ ਮਿਲੇ, ਅਤੇ ਤੁਸੀਂ ਸਾਨੂੰ ਐਂ ਕਰੋ 2.5 ਕਿਲੋ ਜਿਹੜਾ ਹੈ ਸਮਾਨ ਲਿਆ ਦਿਓ, ਅਸੀਂ ਪੈਸਾ ਬੋਰਾ ਭਰ ਕੇ ਲਿਆਏ ਹਾਂ ਅਤੇ ਕੱਲੇ ਕੱਲੇ ਨੂੰ ਰਜਾ ਦਿਆਂਗੇ। ਦੋਸਤੋ, ਉਸਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ, ਸੋਚਦਾ ਹੈ ਵੀ ਜੇਕਰ 2.5 ਕਿਲੋ ਇਹਨਾਂ ਨੂੰ ਵੇਚ ਦਿੱਤਾ, ਸਾਲ ਦਾ ਮੇਰਾ ਪ੍ਰੋਗਰਾਮ ਬਣ ਜਾਣਾ ਹੈ ਅਤੇ ਇੱਥੇ ਮਾੜੇ ਚੰਗੇ ਘਰ ਨੂੰ ਢਾਹ ਕੇ ਵਧੀਆ ਕੋਠੀ ਪਾ ਲਾਂਗਾ। ਦੋਸਤੋ, ਲਾਲਚ ਵਿੱਚ ਆ ਜਾਂਦਾ ਹੈ, ਸੋਚਦਾ ਹੈ ਬੜੇ ਪੈਸੇ ਵਾਲੇ ਲੱਗਦੇ ਹਨ ਅਤੇ ਬੜੀ ਦੂਰੋਂ ਆਏ ਹਨ। ਦੋਸਤੋ, ਉਹਨਾਂ ਨੂੰ ਲਿਆਂਦਾ ਹੈ, ਕਹਿੰਦਾ ਹੈ ਤੁਸੀਂ ਮੇਰੇ ਨਾਲ ਚੱਲੋ, ਬਾਕੀਆਂ ਨੂੰ ਇੱਥੇ ਠੱਲ ਦਿਓ। SP ਸਾਹਿਬ ਆਪ ਨਾਲ ਜਾਂਦੇ ਹਨ ਅਤੇ ਉਹ ਬੋਰਾ ਜਿਹੜਾ ਹੈ ਪੈਸਿਆਂ ਵਾਲਾ ਇੱਕ ਬੰਦੇ ਨੂੰ ਫੜਾ ਕੇ ਨਾਲ ਨਾਲ ਉਹਨੂੰ ਵੀ ਤੋਰ ਲੈਂਦੇ ਹਨ। ਦੋਸਤੋ, ਉਹ ਬੰਦਾ ਕੋਈ ਹੋਰ ਨਹੀਂ, ਡਰਾਈਵਰ ਹੈ ਅਤੇ ਡਰਾਈਵਰ SP ਸਾਹਿਬ ਦੇ ਨਾਲ ਨਾਲ ਚੱਲ ਰਿਹਾ ਹੈ। ਉਹ ਆਦਮੀ ਦੂਰ ਖੇਤ ਵੱਲ ਇੱਕ ਮੋਟਰ ਤੇ ਲੈ ਜਾਂਦਾ ਹੈ। ਉੱਥੇ ਕਈ ਪੁਲਿਸ ਵਾਲੇ ਬੈਠੇ ਹਨ। ਹੈਰਾਨ ਹੈ SP ਸਾਹਿਬ ਕਿ ਪੁਲਿਸ ਵਾਲੇ ਇੱਥੇ ਕੀ ਕਰ ਰਹੇ ਹਨ ਅਤੇ ਇਹ ਸਾਨੂੰ ਪੁਲਿਸ ਵਾਲਿਆਂ ਦੇ ਕੋਲ ਕਿਉਂ ਲੈ ਕੇ ਆਇਆ ਹੈ? ਕਿਤੇ ਇਹ ਕੋਈ ਇਮਾਨਦਾਰ ਆਦਮੀ ਤਾਂ ਨਹੀਂ ਜੋ ਕਿ ਸਾਨੂੰ ਪੁਲਿਸ ਵਾਲਿਆਂ ਦੇ ਕੋਲ ਫੜਾਉਣਾ ਚਾਹੁੰਦਾ ਹੈ? ਕੋਈ ਗੱਲ ਨਹੀਂ, ਆਪਾਂ ਉਹਨਾਂ ਨੂੰ ਦੱਸ ਦਾਂਗੇ SP ਸਾਹਿਬ ਹਾਂ ਅਤੇ ਸਾਨੂੰ ਛੱਡ ਦੇਣਗੇ। ਦੋਸਤੋ, ਬਿਲਕੁਲ ਨਿਡਰ ਹੋ ਕੇ ਉਹਦੇ ਨਾਲ ਚੱਲ ਰਹੇ ਹਨ, ਦੇਖਦੇ ਹਨ ਵੀ ਹੁੰਦਾ ਕੀ ਹੈ। ਕੋਈ ਵੀ ਰੋਲਾ ਰੱਪਾ, ਕੋਈ ਵੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰ ਰਹੇ ਜਿਸ ਦੇ ਨਾਲ ਉਹਨਾਂ ਨੂੰ ਸ਼ੱਕ ਹੋ ਜਾਵੇ ਵੀ ਇਹ ਤਾਂ ਕੋਈ ਪੁਲਿਸ ਵਾਲਾ ਲੱਗਦਾ ਹੈ। ਦੋਸਤੋ, ਬਿਲਕੁਲ ਉਸੇ ਤਰੀਕੇ ਨਾਲ ਗੱਲ ਕਰ ਰਹੇ ਹਨ ਜਿਵੇਂ ਕਿ ਕੋਈ ਨਸ਼ੇੜੀ ਗੱਲ ਕਰਦਾ ਹੈ। ਦੋਸਤੋ, ਜਾ ਕੇ ਕਹਿੰਦੇ ਹਨ ਸਾਨੂੰ ਤਾਂ ਨਸ਼ਾ ਚਾਹੀਦਾ ਸੀ, ਅਸੀਂ ਤੇਰੇ ਤੇ ਭਰੋਸਾ ਕੀਤਾ, ਤੂੰ ਸਾਨੂੰ ਪੁਲਿਸ ਵਾਲਿਆਂ ਦੇ ਕੋਲ ਫੜਾਉਣ ਆ ਗਿਆ ਹੈ, ਤੂੰ ਤਾਂ ਧੋਖੇਬਾਜ਼ ਨਿਕਲਿਆ, ਤੂੰ ਰੁਕ, ਹੁਣੇ ਮੇਰੇ ਬੰਦੇ ਇੱਥੇ ਆਂਦੇ ਹੈ, ਤੈਨੂੰ ਅਤੇ ਤੇਰੇ ਪਰਿਵਾਰ ਨੂੰ ਢਾਹ ਲੈਣਗੇ, ਦੇਖ ਲੈ ਫਿਰ, ਉਹ ਸਾਰੇ ਮੈਂ ਉੱਥੇ ਛੱਡ ਕੇ ਆਇਆ ਹਾਂ, ਇੱਕ ਫੋਨ ਘੁਮਾਵਾਂਗਾ, ਤੇਰਾ ਪਰਿਵਾਰ ਤੈਨੂੰ ਜਾਏ ਬਾਅਦ ਨਹੀਂ ਲੱਭਣਾ। ਇਸ ਤਰ੍ਹਾਂ ਦੀ ਧਮਕੀਆਂ SP ਸਾਹਿਬ ਉਹਨੂੰ ਦੇਣ ਲੱਗ ਜਾਂਦੇ ਹਨ ਅਤੇ ਉਹਨੂੰ ਯਕੀਨ ਦਿਵਾਉਂਦੇ ਹਨ ਵੀ ਸੱਚਮੁੱਚ ਨਸ਼ੇੜੀ ਹੈ ਅਤੇ ਗੁੰਡਾ ਹੈ, ਅਤੇ ਕਿਉਂਕਿ ਕੋਈ ਬਿਨਾਂ ਨਸ਼ੇੜੀ ਸੌਂਫੀ ਬੰਦਾ ਇਹੋ ਜਿਹੀ ਧਮਕੀ ਦੇ ਨਹੀਂ ਸਕਦਾ। ਦੋਸਤੋ, ਉਹਨੂੰ ਪੂਰਾ ਯਕੀਨ ਹੋ ਜਾਂਦਾ ਹੈ ਵੀ ਸੱਚਮੁੱਚ ਇਹ ਤਾਂ ਕੋਈ ਨਸ਼ਾ ਕਰਨ ਵਾਲਾ ਹੈ। ਕਹਿ ਦਿੰਦਾ ਹੈ ਭਲਿਆ ਮਾਨਸਾ, ਮੈਂ ਤੈਨੂੰ ਫੜਾਉਣ ਨਹੀਂ ਲੈ ਕੇ ਆਇਆ, ਤੈਨੂੰ ਤਾਂ ਵੱਡੀ ਰਕਮ ਦੇ ਵਿੱਚ, ਵੱਡੀ ਅਮਾਉਂਟ ਦੇ ਵਿੱਚ ਨਸ਼ਾ ਚਾਹੀਦਾ ਸੀ ਨਾ, ਲੈ ਆ ਰਹੇ SHO ਸਾਹਿਬ, ਇਹਨਾਂ ਦੇ ਕੋਲੋਂ ਜਿੰਨਾ ਮਰਜ਼ੀ ਫੜ ਲੈ, ਭਾਵੇਂ ਬੋਰੀ ਭਰ ਕੇ ਲੈ ਜਾ, ਇੰਨਾ ਨਸ਼ਾ ਹੈ ਇਹਨਾਂ ਕੋਲ। SP ਸਾਹਿਬ ਹੈਰਾਨ ਹਨ ਵੀ ਇਹਨਾਂ ਕੋਲ ਤਾਂ ਸੱਚਮੁੱਚ ਹੈ, ਲੇਕਿਨ ਰੰਗੇ ਹੱਥੀਂ ਫੜਨਾ ਬਾਕੀ ਹੈ। ਦੋਸਤੋ, ਨਾਲ ਖੜੇ ਡਰਾਈਵਰ ਨੂੰ ਇਸ਼ਾਰਾ ਕਰਦੇ ਹਨ। ਡਰਾਈਵਰ ਆਪਣੀ ਬਟਨ ਦੇ ਵਿੱਚ ਜੋ ਕੈਮਰਾ ਲੱਗਿਆ ਹੈ ਉਸ ਦੇ ਵਿੱਚ ਸਾਰਾ ਰਿਕਾਰਡ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਸੋਚ ਰਿਹਾ ਹੈ ਵੀ ਹੁਣ ਸਭ ਨੂੰ ਫੜ ਲਾਂਗੇ। ਦੋਸਤੋ, SP ਸਾਹਿਬ SHO ਨੂੰ ਕਹਿੰਦੇ ਹਨ ਲਿਆਓ ਸਾਡਾ ਸਮਾਨ ਲਿਆਓ। SHO ਨੂੰ ਸ਼ੱਕ ਹੋ ਗਿਆ ਹੈ, ਆਵਾਜ਼ ਕਿਤੇ ਸੁਣੀ ਸੁਣੀ ਲੱਗ ਰਹੀ ਹੈ, ਲੇਕਿਨ SP ਸਾਹਿਬ ਨੇ ਭੇਸ ਵੱਟ ਰੱਖਿਆ ਹੈ, ਪਛਾਣ ਦੇ ਵਿੱਚ ਨਹੀਂ ਆ ਰਹੀ। SHO ਨੇ ਜਿੰਨੀ ਵਾਰ SP ਸਾਹਿਬ ਨੂੰ ਦੇਖਿਆ ਸੀ, ਉਹ ਤਾਂ ਬਿਲਕੁਲ ਵਰਦੀ ਦੇ ਵਿੱਚ ਚੰਗੇ ਸੋਹਣੀ ਦਸਤਾਰ ਸਜਾਏ ਖੜੇ ਹੁੰਦੇ ਹਨ। ਅੱਜ ਤਾਂ ਮੈਲਾ ਕੁਚੈਲਾ ਜਿਹਾ ਪਰਨਾ ਬੰਨ੍ਹ ਰੱਖਿਆ ਹੈ ਅਤੇ ਲੱਗਦੇ ਨਹੀਂ ਹਨ SP ਸਾਹਿਬ ਹਨ, ਲੇਕਿਨ ਭੁਲੇਖਾ ਜਦ ਪੈਂਦਾ ਹੈ। ਦੋਸਤੋ, ਉਸਦੇ ਮਨ ਦੇ ਵਿੱਚ ਇੱਕ ਵਹਿਮ ਜਿਹਾ ਜਾਗ ਗਿਆ ਹੈ, ਲੇਕਿਨ ਐਸਪੀ ਬਹੁਤ ਚਲਾਕ ਹੈ। ਉਸ ਨੂੰ ਭਨਕ ਲੱਗੀ ਹੈ ਵੀ ਇਹ ਜਿਹੜਾ ਹੈ ਇਹ ਭਾਂਪ ਚੁੱਕਿਆ ਹੈ ਵੀ ਮੈਂ ਵੱਡਾ ਅਧਿਕਾਰੀ ਹਾਂ, ਮੈਂ ਐਸਪੀ ਹਾਂ। ਦੋਸਤੋ, ਉਸ ਨੂੰ ਪਤਾ ਸੀ ਵੀ ਐਸਐਚਓ ਮੈਨੂੰ ਚੰਗੀ ਤਰ੍ਹਾਂ ਜਾਣਦਾ ਹੈ ਅਤੇ ਡਰਾਈਵਰ ਵੱਲ ਇਸ਼ਾਰਾ ਕਰਦਾ ਹੈ, ਅੱਗੇ ਤੋਂ ਹੁਣ ਤੂੰ ਬੋਲ। ਦੋਸਤੋ, ਡਰਾਈਵਰ ਜਿਹੜਾ ਹੈ ਸਾਰੀ ਗੱਲ ਦੱਸਦਾ ਹੈ, ਸਾਨੂੰ ਨਸ਼ਾ ਚਾਹੀਦਾ ਹੈ, ਵੱਡੀ ਅਮਾਉਂਟ ਦੇ ਵਿੱਚ ਚਾਹੀਦਾ ਹੈ, ਤੁਹਾਡੇ ਕੋਲ ਹਨ ਤਾਂ ਅਸੀਂ ਬੋਰੀ ਭਰ ਕੇ ਪੈਸਾ ਨਾਲ ਲੈ ਕੇ ਆਏ ਹਾਂ, ਤੁਹਾਨੂੰ ਰਜਾ ਦਿਆਂਗੇ, ਤੁਹਾਡੀਆਂ 7 ਪੁਸ਼ਤਾਂ ਬਹਿ ਕੇ ਖਾਣਗੀਆਂ। ਦੋਸਤੋ, ਜਿਵੇਂ ਹੀ ਬੋਰੀ ਭਰ ਕੇ ਪੈਸੇ ਦੀ ਗੱਲ ਸੁਣਦਾ ਹੈ, ਐਸਐਚਓ ਦੀ ਜੀਭ ਜਿਹੜੀ ਹੈ ਬਾਹਰ ਆ ਜਾਂਦੀ ਹੈ, ਲਾਲਾਂ ਡਿੱਗਣ ਲੱਗ ਜਾਂਦੀਆਂ ਹਨ। ਇੰਨਾ ਨਸ਼ਾ ਤਾਂ ਮੈਂ ਪੂਰੇ ਮਹੀਨੇ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਨਹੀਂ ਵੇਚਦਾ, ਜਿੰਨਾ ਕਿ ਅੱਜ ਇੱਕ ਰਾਤ ਦੇ ਵਿੱਚ ਇਹ ਖਰੀਦਣ ਆ ਗਏ ਹਨ। ਦੋਸਤੋ, ਪੂਰਾ ਰੋਬ ਦੇ ਵਿੱਚ ਬੋਲਦਾ ਹੈ, ਲੈ ਤੁਸੀਂ ਮਾੜੀ ਮੋਟੀ ਜਗ੍ਹਾ ਤੇ ਆਏ ਹੋ, ਆਓ ਇੱਥੇ ਭਾਵੇਂ ਬੋਰੀ ਭਰ ਕੇ ਲੈ ਜਾਓ, ਤੁਸੀਂ ਕਿਲੋਆਂ ਦੇ ਵਿੱਚ ਗੱਲ ਕਰਦੇ ਹੋ, ਆਓ ਇੱਥੇ ਮੈਂ ਜਿੰਨਾ ਤੁਸੀਂ ਕਹੋਗੇ ਓਨਾ ਦੇਵਾਂਗਾ। ਐਸਐਚਓ ਜਿਹੜਾ ਹੈ ਉਹ ਕਮਰੇ ਦੇ ਵਿੱਚ ਲੈ ਜਾਂਦਾ ਹੈ। ਅੰਦਰ ਹੈਰਾਨ ਹਨ, ਨਿੱਕੀਆਂ ਨਿੱਕੀਆਂ ਬੋਰੀਆਂ ਦੇ ਵਿੱਚ, ਨਿੱਕੇ ਨਿੱਕੇ ਥੈਲਿਆਂ ਦੇ ਵਿੱਚ ਉੱਥੇ ਪਤਾ ਨਹੀਂ ਕਿੰਨਾ ਕੁ ਇਹਨਾਂ ਨੇ ਸਟੋਰ ਭਰ ਰੱਖਿਆ ਹੈ, ਕਿੰਨਾ ਕੁ ਇਹਨਾਂ ਨੇ ਇਕੱਠਾ ਕਰ ਰੱਖਿਆ ਹੈ। ਹੈਰਾਨ ਹੈ, ਐਵੇਂ ਤਾਂ ਨਹੀਂ ਲੋਕ ਇੱਥੇ ਮੁੱਕ ਰਹੇ ਹਨ, ਐਵੇਂ ਤਾਂ ਨਹੀਂ ਦਿਨੋਂ ਦਿਨ ਇੱਥੇ ਨੌਜਵਾਨ ਆਪਣੀ ਜਾਨ ਤੋਂ ਹੱਥ ਧੋ ਰਹੇ ਹਨ। ਇਸ ਦੇ ਪਿੱਛੇ ਇਹ ਕਮਰਾ, ਇਹ ਐਸਐਚਓ, ਇਹ ਲੋਕ ਜ਼ਿੰਮੇਵਾਰ ਹਨ। ਬਿਲਕੁਲ ਹੈਰਾਨ ਹਨ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਅਸੀਂ ਤਾਂ ਸੋਚਿਆ ਸੀ ਕੋਈ ਮਾੜਾ ਮੋਟਾ ਨਸ਼ਾ ਵੇਚਦਾ ਹੋਵੇਗਾ, ਇਹ ਤਾਂ ਇੱਥੇ ਬੋਰੇ ਭਰੀ ਬੈਠਾ ਹੈ। ਇਸ ਦੇ ਕੋਲ ਤਾਂ ਮਾਲ ਜਿਹੜਾ ਹੈ ਉਹ ਕਿਲੋਆਂ ਦੇ ਵਿੱਚ ਨਹੀਂ, ਬੋਰੀਆਂ ਦੇ ਰੂਪ ਵਿੱਚ ਹੈ। ਦੋਸਤੋ, ਹੈਰਾਨ ਹਨ ਅਤੇ ਨਾਲ ਦੀ ਨਾਲ ਸੋਚਦੇ ਹਨ ਵੀ ਜੇਕਰ ਹੁਣ ਇੱਥੇ ਕੁਝ ਕੀਤਾ ਇਹ ਸਾਨੂੰ ਕੁਝ ਕਰ ਨਾ ਦੇਣ, ਕਿਉਂਕਿ ਇਹ ਵੀ ਨਸ਼ੇ ਦੇ ਵਪਾਰੀ ਹਨ, ਇਹਨਾਂ ਦੇ ਵੀ ਉੱਤੇ ਤੱਕ ਲਿੰਕ ਹਨ, ਸਾਨੂੰ ਮਾਰ ਕੇ ਇੱਥੇ ਕਿਤੇ ਦਫਨ ਕਰ ਦੇਣਗੇ ਅਤੇ ਬਾਅਦ ਦੇ ਵਿੱਚ ਮੇਰਾ ਕੋਈ ਪਤਾ ਨਹੀਂ ਲੱਗਣਾ, ਬਾਅਦ ਦੇ ਵਿੱਚ ਸਾਲਾਂ ਬਾਅਦ ਕੋਈ ਰਿਪੋਰਟ ਆਵੇਗੀ, ਕਿਉਂਕਿ ਰਿਪੋਰਟ ਕਿਹਨੇ ਕੱਢਣੀ ਹੈ, ਬਾਕੀ ਪੁਲਿਸ ਵਾਲਿਆਂ ਨੇ, ਨੇਤਾ ਲੋਕ ਉਹਨਾਂ ਨੂੰ ਖਰੀਦ ਲੈਂਦੇ ਹਨ ਅਤੇ ਇਸ ਤਰ੍ਹਾਂ ਸਾਡਾ ਕੋਈ ਵਾਹ ਨਹੀਂ ਚੱਲਣਾ ਅਤੇ ਇਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕਰਨੀ ਹੈ। ਇਧਰੋਂ ਡਰਾਈਵਰ ਕੁਝ ਕਰਨ ਹੀ ਵਾਲਾ ਸੀ, ਬੜਾ ਭਾਵੁਕ ਹੋ ਗਿਆ ਸੀ, ਕਿਉਂਕਿ ਐਸੇ ਗੰਦੀ ਬਿਮਾਰੀ ਕਰਕੇ ਉਸਦੇ ਬੇਟੇ ਦੀ ਜਾਨ ਗਈ ਹੈ, ਆਪਣਾ ਬੇਟਾ ਉਸਨੇ ਗਵਾਇਆ ਹੈ। ਦੋਸਤੋ, ਹੈਰਾਨ ਹੈ ਅਤੇ ਬਿਲਕੁਲ ਇਮੋਸ਼ਨਲ ਹੋ ਚੁੱਕਿਆ ਹੈ। ਐਸਪੀ ਸਾਹਿਬ ਉਸ ਦੀ ਬਾਂਹ ਮਰੋੜ ਕੇ, ਉਸ ਦੀ ਬਾਂਹ ਤੇ ਪੂਰਾ ਵਜਨ ਪਾ ਕੇ, ਬਾਂਹ ਖਿੱਚ ਕੇ ਉਸ ਨੂੰ ਹੋਸ਼ ਦੇ ਵਿੱਚ ਲਿਆਂਦੇ ਹਨ। ਹੋਸ਼ ਦੇ ਵਿੱਚ ਆ ਹੌਲੀ ਕੁ ਦੇਣੇ ਕਹਿੰਦੇ ਹਨ ਵੀ ਇੱਥੇ ਉਹ ਮੌਕਾ ਨਹੀਂ ਹੈ ਜੋ ਆਪਾਂ ਭਾਲ ਰਹੇ ਹਾਂ, ਆਪਾਂ ਨੂੰ ਥੋੜਾ ਹੋਰ ਇੰਤਜ਼ਾਰ ਕਰਨਾ ਚਾਹੀਦਾ ਹੈ। ਦੋਸਤੋ, ਐਸਪੀ ਸਾਹਿਬ ਉੱਥੋਂ ਨਸ਼ਾ ਖਰੀਦ ਕੇ ਪੈਸੇ ਦੇ ਕੇ ਵਾਪਸ ਆ ਜਾਂਦੇ ਹਨ ਅਤੇ ਆਉਂਦੇ ਸਾਰ ਪੂਰੀ ਪੈਰਾਮਿਲਟਰੀ ਫੋਰਸ ਨੂੰ ਬੁਲਾ ਲੈਂਦੇ ਹਨ। ਇਸ ਵਾਰ ਪੁਲਿਸ ਦੇ ਕਿਸੇ ਅਧਿਕਾਰੀ ਨੂੰ ਨਹੀਂ ਦੱਸਦੇ ਇਸ ਤਰ੍ਹਾਂ ਦਾ ਐਕਸ਼ਨ ਅਸੀਂ ਲੈਣ ਵਾਲੇ ਹਾਂ। ਦੋਸਤੋ, ਉੱਥੇ ਟਰੱਕਾਂ ਦੇ ਟਰੱਕ ਪੈਰਾਮਿਲਟਰੀ ਫੋਰਸ ਦੇ ਪਹੁੰਚ ਚੁੱਕੇ ਹਨ। ਐਸਪੀ ਸਾਹਿਬ ਨੇ ਕਲੈਕਟਰ ਸਾਹਿਬ ਨੂੰ ਵੀ ਬੁਲਾ ਲਿਆ ਹੈ, ਜੱਜ ਸਾਹਿਬ ਵੀ ਉੱਥੇ ਪਹੁੰਚ ਚੁੱਕੇ ਹਨ। ਵੱਡੇ ਵੱਡੇ ਜਿਹੜੇ ਅਫਸਰ ਹਨ, ਵੱਡੇ ਵੱਡੇ ਨਾਰਕੋਟਿਕਸ ਵਿਭਾਗ ਦੇ ਜੋ ਜੋ ਅਧਿਕਾਰੀ ਹਨ, ਸਭ ਲੋਕ ਉੱਥੇ 15 ਤੋਂ 20 ਮਿੰਟਾਂ ਦੇ ਵਿੱਚ ਪਹੁੰਚ ਚੁੱਕੇ ਹਨ। ਸਭ ਲੋਕ ਤਿਆਰ ਖੜੇ ਹਨ। ਖਬਰ ਏਡੀ ਵੱਡੀ ਹੈ, ਐਸਪੀ ਨੇ ਪੂਰਾ ਭਰੋਸਾ ਦਿਵਾਇਆ ਹੈ, ਇਸ ਵਾਰ ਖਾਲੀ ਹੱਥ ਨਹੀਂ ਜਾਣ ਦਿੰਦੇ, ਇਸ ਵਾਰ ਤੁਹਾਡੇ ਹੱਥ ਕੁਬੇਰ ਦਾ ਖਜ਼ਾਨਾ ਲਗਾਵਾਂਗੇ, ਸਭ ਦੇ ਪ੍ਰਮੋਸ਼ਨ ਹੋਣਗੇ, ਸਾਰਿਆਂ ਦੀਆਂ ਫੋਟੋਆਂ ਅਖਬਾਰਾਂ ਦੇ ਵਿੱਚ ਛਪਣਗੀਆਂ। ਦੋਸਤੋ, ਇਸ ਵਾਰ ਉਹ ਜਿਹੜੇ ਲੋਕੇਸ਼ਨ ਹੈ, ਉਹ ਜਿਹੜਾ ਕਿੱਲਾ ਹੈ, ਪੂਰਾ ਪੈਰਾਮਿਲਟਰੀ ਫੋਰਸ ਨਾਲ ਭਰ ਚੁੱਕਿਆ ਹੈ। ਇਸ ਵਾਰ ਸਾਰੇ ਪਿੰਡ ਨੂੰ ਘੇਰਾ ਨਹੀਂ ਪਾਇਆ, ਸਿਰਫ ਓਨੀ ਕੁ ਜਗ੍ਹਾ ਘੇਰੀ ਹੈ ਜਿੱਥੇ ਉਹਨਾਂ ਨੇ ਪੂਰਾ ਸ਼ੱਕ ਸੀ। ਦੋਸਤੋ, ਬਿਨਾਂ ਦੱਸੇ ਆਇਆ ਹੈ ਅਤੇ ਘੇਰ ਲੈਂਦਾ ਹੈ। ਦੋਸਤੋ, ਅੰਦਰ ਜਾਂਦਾ ਹੈ, ਵਾਪਸ ਆਪਣੀ ਅਸਲੀ ਵਰਦੀ ਦੇ ਵਿੱਚ ਉਸੇ ਹੀ ਮੋਟਰ ਤੇ ਜਾਂਦਾ ਹੈ। SHO ਦਾਰੂ ਪੀ ਰਿਹਾ ਹੈ, ਨਾਲ ਦੇ ਜਿਹੜੇ ਸਿਪਾਹੀ ਹਨ ਉਹ ਪਹਿਰਾ ਦੇ ਰਹੇ ਹਨ। ਜਿਵੇਂ ਹੀ ਦੇਖਦੇ ਹਨ SP ਆ ਗਿਆ ਅਤੇ ਬਿਨਾਂ SHO ਨੂੰ ਦੱਸੇ ਉੱਥੋਂ ਭੱਜ ਜਾਂਦੇ ਹਨ। ਲੇਕਿਨ ਥੋੜੀ ਦੂਰ ਤੇ ਜਾ ਕੇ ਪੈਰਾਮਿਲਟਰੀ ਵਾਲੇ ਉਹਨਾਂ ਨੂੰ ਧਰ ਲੈਂਦੇ ਹਨ। ਕੁਝ ਲੋਕ ਉੱਥੇ ਗੋਲੀਆਂ ਵੀ ਚਲਾ ਦਿੰਦੇ ਹਨ ਅਤੇ ਇੱਕ ਦੋ ਪੈਰਾਮਿਲਟਰੀ ਵਾਲੇ ਜਵਾਨ ਘਾਇਲ ਹੋ ਜਾਂਦੇ ਹਨ, ਲੇਕਿਨ ਉਹ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਹਨ। ਇਧਰੋਂ ਜਿਹੜੇ ਸਿਪਾਹੀ ਹਨ ਉਹ ਤਾਂ ਬਿਲਕੁਲ ਥੋੜੇ ਹਨ। ਗੋਲੀਆਂ ਦੀ ਆਵਾਜ਼ ਸੁਣ ਕੇ SHO ਦੀ ਪੀਤੀ ਖਾਧੀ ਸਾਰੀ ਲੱਥ ਜਾਂਦੀ ਹੈ ਅਤੇ ਇੱਕਦਮ ਖੜਾ ਹੁੰਦਾ ਹੈ, ਕੀ ਹੋ ਗਿਆ, ਕੀ ਹੋ ਗਿਆ? ਸਾਹਮਣੇ SP ਨੂੰ ਦੇਖ ਕੇ ਉਸ ਦਾ ਪਿਸ਼ਾਬ ਪੈਂਟ ਦੇ ਵਿੱਚ ਨਿਕਲ ਜਾਂਦਾ ਹੈ, ਉੱਥੇ ਹੀ ਬਿਲਕੁਲ ਡਿੱਗ ਜਾਂਦਾ ਹੈ। ਨਸ਼ੇ ਦੀ ਹਾਲਤ ਵਿੱਚ ਮਾਫੀਆਂ ਮੰਗ ਰਿਹਾ ਹੈ, ਮੈਨੂੰ ਮਾਫ ਕਰ ਦਿਓ SP ਸਾਹਿਬ, ਮੈਂ ਤਾਂ ਇੱਥੇ ਬਸ ਇਹਨਾਂ ਨੂੰ ਗ੍ਰਿਫਤਾਰ ਕਰਨ ਆਇਆ ਸੀ। ਆਹ ਜੋ ਸਾਹਮਣੇ ਖੜੇ ਤਿੰਨ ਚਾਰ ਲੋਕ ਤੁਹਾਨੂੰ ਦਿਖ ਰਹੇ ਹਨ, ਇਹ ਨਸ਼ਾ ਵੇਚਦੇ ਹਨ, ਮੈਂ ਇਹਨਾਂ ਨੂੰ ਗ੍ਰਿਫਤਾਰ ਕਰਨ ਆਇਆ ਹਾਂ। ਦੇਖੋ, ਮੇਰੇ ਕੋਲ ਹੱਥਕੜੀ ਹੈ, ਮੇਰੇ ਕੋਲ ਪਿਸਤੌਲ ਹੈ, ਮੈਂ ਔਨ ਡਿਊਟੀ ਹਾਂ। ਦੇਖੋ, ਮੈਂ ਦਫ਼ਤਰ ਦੇ ਵਿੱਚ ਲਿਖ ਕੇ ਵੀ ਆਇਆ ਹਾਂ, ਮੈਂ ਇਹਨਾਂ ਨੂੰ ਗ੍ਰਿਫਤਾਰ ਕਰਨ ਆਇਆ ਸੀ। SP ਸਾਹਿਬ ਕਹਿੰਦੇ ਹਨ, ਮੂਰਖ ਕਿਸੇ ਹੋਰ ਨੂੰ ਬਣਾਈਂ, ਤੈਨੂੰ ਹੁਣੇ ਬੋਰਾ ਭਰ ਕੇ ਪੈਸਿਆਂ ਦਾ ਦੇ ਕੇ ਗਏ ਹਾਂ, ਤੂੰ ਭੁੱਲ ਗਿਆ ਹੈ? ਦੋਸਤੋ, SHO ਦੇ ਹੋਸ਼ ਉੱਡ ਗਏ ਹਨ, ਹੈਰਾਨ ਰਹਿ ਗਿਆ ਹੈ, ਕਿਉਂਕਿ ਐਡਾ ਵੱਡਾ ਉੱਥੇ ਆਪਰੇਸ਼ਨ ਚੱਲਿਆ ਹੈ ਅਤੇ ਹੁਣ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੂਰੀ ਵੀਡੀਓਗ੍ਰਾਫੀ ਹੁੰਦੀ ਹੈ, ਕੱਲੇ ਕੱਲੇ ਨੂੰ ਧਰ ਲਿਆ ਜਾਂਦਾ ਹੈ। ਦੋਸਤੋ, ਬੋਰਿਆਂ ਦੇ ਬੋਰੇ, ਜੋ ਗੱਟਿਆਂ ਦੇ ਗੱਟੇ ਉੱਥੋਂ ਬਰਾਮਦ ਹੋਏ ਹਨ, ਉਹਨਾਂ ਨੂੰ ਲਿਜਾ ਕੇ ਅਗਲੇ ਹੀ ਦਿਨ ਮੀਡੀਆ ਦੇ ਸਾਹਮਣੇ ਰੱਖ ਦਿੱਤਾ ਜਾਂਦਾ ਹੈ। ਜਿਹੜਾ SHO ਹੈ, ਉਸ ਨੂੰ ਸਾਈਡ ਤੇ ਲਿਜਾ ਕੇ ਚੰਗੇ ਤਰੀਕੇ ਨਾਲ ਉਸਦੀ ਸੇਵਾ ਪਾਣੀ ਕੀਤੀ ਜਾਂਦੀ ਹੈ। SP ਸਾਹਿਬ ਆਪ ਉਸ ਤੋਂ ਪੁੱਛਤਾਛ ਕਰਦੇ ਹਨ, ਦੱਸ ਤੇਰੇ ਮਗਰ ਕੌਣ ਹੈ? SHO ਹਜੇ ਵੀ ਰੋਹਬ ਦੇ ਵਿੱਚ ਹੈ, ਦਾਰੂ ਉਸ ਦੀ ਰਾਤ ਵਾਲੀ ਲੱਥ ਚੁੱਕੀ ਹੈ ਅਤੇ ਕਹਿ ਦਿੰਦਾ ਹੈ, ਤੁਸੀਂ ਕਿੰਨੇ ਦਿਨ ਮੈਨੂੰ ਅੰਦਰ ਰੱਖ ਸਕਦੇ ਹੋ? ਤੁਸੀਂ ਦੇਖੋ, ਤੁਹਾਡਾ ਤਬਾਦਲਾ ਜਿਹੜਾ ਹੈ ਉਹ ਹਫ਼ਤਿਆਂ ਦੇ ਵਿੱਚ ਹੋ ਜਾਵੇਗਾ ਅਤੇ ਤੁਹਾਨੂੰ ਕਿਤੇ ਪੰਜਾਬ ਤੋਂ ਬਾਹਰ ਭੇਜ ਦਿੱਤਾ ਜਾਵੇਗਾ, ਕਿਤੇ ਮੇਘਾਲਿਆ, ਮਣੀਪੁਰ, ਉੱਥੇ ਜਿੱਥੇ ਨਸ਼ਾ ਘੱਟ ਹੈ ਅਤੇ ਤੁਹਾਨੂੰ ਉੱਥੇ ਜਾ ਕੇ ਕੰਮ ਕਰਨਾ ਪਵੇਗਾ। ਇੱਥੇ ਕੋਈ ਨਵਾਂ SP ਸਾਹਿਬ ਆਵੇਗਾ ਜੋ ਕਿ ਨੇਤਾ ਜੀ ਨਾਲ ਮਿਲਿਆ ਹੋਵੇਗਾ ਅਤੇ ਇਸ ਤਰ੍ਹਾਂ ਮੇਰੀ ਦੁਬਾਰਾ ਜਿੱਤ ਹੋ ਜਾਵੇਗੀ, ਮੈਂ ਜੇਲ੍ਹ ਤੋਂ ਬਾਹਰ ਆ ਜਾਵਾਂਗਾ। ਕਿੰਨਾ ਕੁ ਤੁਸੀਂ ਮੈਨੂੰ ਬਦਨਾਮ ਕਰ ਸਕਦੇ ਹੋ? ਮੈਂ ਪੈਸਿਆਂ ਦਾ ਰਾਜਾ ਹਾਂ, ਮੇਰੇ ਕੋਲ ਤੁਹਾਡੀ ਸੱਤ ਪੁਸ਼ਤਾਂ ਜਿੰਨਾ ਪੈਸਾ ਹੈ, ਜਿੰਨਾ ਤੁਸੀਂ ਸੱਤ ਪੁਸ਼ਤਾਂ ਦੇ ਵਿੱਚ ਨਹੀਂ ਵੇਖਿਆ ਹੋਵੇਗਾ, ਓਨਾ ਪੈਸਾ ਮੈਂ ਇਕੱਠਾ ਕਰ ਰੱਖਿਆ ਹੈ ਅਤੇ ਤੁਹਾਡੇ ਵਰਗੇ ਇਮਾਨਦਾਰ ਅਫਸਰ ਇੱਥੇ ਨਹੀਂ ਜੀ ਸਕਦੇ, ਇੱਥੇ ਤਾਂ ਮੇਰੇ ਵਰਗਿਆਂ ਦਾ ਰਾਜ ਹੈ। ਦੋਸਤੋ, SHO ਪੂਰੇ ਰੋਹਬ ਦੇ ਵਿੱਚ ਹੈ, ਲੇਕਿਨ SP ਸਾਹਿਬ ਤਿਆਰੀ ਨਾਲ ਆਏ ਹਨ। ਦੋਸਤੋ, ਪੁੱਛਣ ਲੱਗ ਜਾਂਦੇ ਹਨ, ਇਹੋ ਜਿਹੇ ਕਿਹੜੇ ਤੇਰੇ ਨਾਲ ਹਨ, ਕਿਹੜੇ ਤੇਰਾ ਸਾਥ ਦੇ ਰਹੇ ਹਨ? SHO ਕੱਲਾ ਕੱਲਾ ਬੰਦਾ ਗਿਣਾਉਣ ਲੱਗ ਜਾਂਦਾ ਹੈ, ਇਹ ਮੇਰਾ ਸਾਥੀ ਹੈ ਅਤੇ ਇਸ ਦੇ ਨਾਲ ਮੇਰਾ ਲਿੰਕ ਹੈ ਅਤੇ ਇਸ ਨੂੰ ਜੇਕਰ ਮੈਂ ਫੋਨ ਕਰ ਦਿੱਤਾ, ਤੁਹਾਡਾ ਟ੍ਰਾਂਸਫਰ ਤਾਂ ਮਿੰਟਾਂ ਦੇ ਵਿੱਚ ਹੋ ਜਾਣਾ ਹੈ। ਦੋਸਤੋ, ਕੱਲਿਆਂ ਕੱਲਿਆਂ ਦਾ ਨਾਮ ਗਿਣਾ ਰਿਹਾ ਸੀ।
ਇੰਨੇ ਦੇ ਵਿੱਚ SP ਸਾਹਿਬ ਸਾਰੀ ਰਿਕਾਰਡਿੰਗ ਦੁਬਾਰਾ ਕਰ ਰਹੇ ਹਨ। SHO ਕੁਝ ਨਹੀਂ ਸਿੱਖਿਆ ਆਪਣੀਆਂ ਗਲਤੀਆਂ ਤੋਂ, ਇਸ ਵਾਰ ਰੰਗੇ ਹੱਥੀਂ ਫੜਿਆ ਗਿਆ ਹੈ। SP ਅਗਲੇ ਹੀ ਦਿਨ ਉਹਨਾਂ ਸਾਰੇ ਅਫਸਰਾਂ ਨੂੰ, ਉਹਨਾਂ ਸਾਰੇ ਲੀਡਰਾਂ ਨੂੰ ਜੋ ਕਿ SHO ਦਾ ਸਾਥ ਦੇ ਰਹੇ ਹਨ, ਜੋ ਕਿ ਚਿੱਟੇ ਦੀ ਧਾਂਦਲੀ ਦੇ ਵਿੱਚ ਵਿਕੇ ਹਨ, ਉਹਨਾਂ ਨੂੰ ਫੜ ਲਿਆਉਂਦਾ ਹੈ। ਲੇਕਿਨ ਉਹ ਕਹਿੰਦੇ ਨਹੀਂ ਹੁੰਦੇ, ਆਪਣੇ ਪੰਜਾਬ ਦੇ ਵਿੱਚ ਜੇਕਰ ਨੇਤਾ ਸੁਧਰ ਜਾਣ, ਜੇਕਰ ਸਰਕਾਰ ਸੁਧਰ ਜਾਵੇ, ਤਾਂ ਸ਼ਾਇਦ ਆਪਣੇ ਪੰਜਾਬ ਦਾ ਭਲਾ ਹੋ ਜਾਵੇਗਾ। ਦੋਸਤੋ, SP ਸਾਹਿਬ ਵਿਚਾਰੇ ਦਾ ਅਗਲੇ ਹੀ ਦਿਨ ਟ੍ਰਾਂਸਫਰ ਹੋ ਜਾਂਦਾ ਹੈ, ਸਭ ਲੋਕ ਬਰੀ ਹੋ ਜਾਂਦੇ ਹਨ, ਮੀਡੀਆ ਦੇ ਵਿੱਚ ਗੱਲ ਦਬ ਜਾਂਦੀ ਹੈ, ਲੇਕਿਨ ਆਮ ਲੋਕਾਂ ਦੇ ਵਿੱਚ ਸਭ ਕੁਝ ਚਰਚਾ ਦੇ ਵਿੱਚ ਹੈ। SP ਸਾਹਿਬ ਨੇ ਜੋ ਜੋ ਕੀਤਾ, ਉਹ ਸਭ ਆਮ ਲੋਕਾਂ ਨੂੰ ਯਾਦ ਹੈ। ਡਰਾਈਵਰ ਸਾਰੀ ਉਮਰ ਉਸ ਨੂੰ ਨਹੀਂ ਭੁੱਲ ਸਕਦਾ ਜੋ ਜੋ SP ਸਾਹਿਬ ਨੇ ਕੀਤਾ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਇਹ ਬਿਲਕੁਲ ਸੱਚਾਈ ਤੇ ਬੇਸਡ ਹੈ ਅਤੇ ਜਗ੍ਹਾ ਦੇ ਨਾਮ, ਆਦਮੀਆਂ ਦੇ ਨਾਮ ਅਸੀਂ ਗੋਪਨੀਯਤਾ ਬਣਾਏ ਰੱਖਣ ਵਾਸਤੇ ਬਦਲ ਦਿੱਤੇ ਹਨ। ਕੀ ਤੁਸੀਂ ਪਹਿਲਾਂ ਇਹ ਕਹਾਣੀ ਕਿਤੋਂ ਸੁਣੀ ਹੈ? ਕਿਉਂਕਿ ਆਮ ਲੋਕ ਅਕਸਰ ਸੱਥਾਂ ਦੇ ਵਿੱਚ ਇਸ ਤਰ੍ਹਾਂ ਦੀ ਕਹਾਣੀਆਂ ਸੁਣਾਇਆ ਕਰਦੇ ਹਨ। ਦੋਸਤੋ, ਜੇਕਰ ਸੁਣੀ ਹੈ, ਦੱਸੋ ਤੁਸੀਂ ਕਿੱਥੇ ਸੁਣੀ ਸੀ, ਜਾਂ ਫਿਰ ਪਹਿਲੀ ਵਾਰ ਤੁਸੀਂ ਇੱਥੋਂ ਸੁਣੀ ਹੈ, ਤਾਂ ਵੀ ਕਮੈਂਟ ਕਰਕੇ ਦੱਸਿਓ। ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਰਹੇਗਾ। ਦੋਸਤੋ, video ਚੰਗੀ ਲੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।